ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਨੂੰ ਸੁਖਾਲੀ ਬਣਾਇਆ ਜਾਵੇ, ਬੇਰੁਜ਼ਗਾਰੀ ਦਾ ਵਿਆਪਕ ਪ੍ਰਬੰਧ ਕੀਤਾ ਜਾਵੇ, ਦਸ ਦਸ ਮਾਲੇ ਦੇ ਪਲਾਟ ਦਿੱਤੇ ਜਾਣ, ਤਾਂ ਇਹਦੇ ਤੇ ਜਿਹੜਾ ਘਰ ਪਾਉਣ ਦੇ ਲਈ ਪੰਜ ਲੱਖ ਰੁਪਈਆ ਬਿਨਾਂ ਵਿਆਜ ਤੋਂ ਦਿੱਤਾ। ਆਪਣਾ ਧਰਨਿਆਂ ਦਾ ਪ੍ਰੋਗਰਾਮ ਸੀ, ਅੱਗੋਂ ਵੀ ਇਹ ਜਾਰੀ ਰਹਿਣੇ ਆ। ਮੈਂ ਆਪ ਦੀ ਗੱਲ ਇੱਥੇ ਸਮਾਪਤ ਕਰਦਾ। ਜਿੱਤ ਲੜਦੇ ਲੋਕਾਂ ਦੀ।
ਜਿੰਦਾਬਾਦ, ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੇ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨੂੰ ਰਿਹਾਇਸ਼ੀ ਪਲਾਟ ਦਿਓ, ਪਲਾਟ ਦਿਓ, ਪਲਾਟ ਦਿਓ। ਮਜ਼ਦੂਰਾਂ ਨੂੰ ਰਿਹਾਇਸ਼ੀ ਪਲਾਟ ਦਿਓ, ਪਲਾਟ ਦਿਓ, ਪਲਾਟ ਦਿਓ। ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਮਜ਼ਦੂਰਾਂ ਨੂੰ ਨਰੇਗਾ ਦਾ ਸਾਲ ਭਰ ਕੰਮ ਦਿਓ, ਕੰਮ ਦਿਓ, ਕੰਮ ਦਿਓ। ਮਜ਼ਦੂਰਾਂ ਨੂੰ ਨਰੇਗਾ ਦਾ ਸਾਲ ਭਰ ਕੰਮ ਦਿਓ, ਕੰਮ ਦਿਓ, ਕੰਮ ਦਿਓ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਕੀਤੀਆਂ ਗਰੰਟੀਆਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਵੋਟਾਂ ਵੇਲੇ ਕੀਤੀਆਂ ਗਰੰਟੀਆਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਸਾਡੇ ਤਹਿਸੀਲ ਸਕੱਤਰ ਸੁਰਿੰਦਰ ਲਾਲੀ ਜੀ, ਉਹ ਤੁਹਾਡੇ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਸੁਰਿੰਦਰ ਲਾਲੀ।
ਦਫ਼ਤਰਾਂ ਦੇ ਅੱਗੇ ਆਪਣੀਆਂ ਹੱਕੀ ਮੰਗਾਂ ਦੇ ਸੰਬੰਧ ਵਿੱਚ ਧਰਨੇ ਲਾਉਣ ਦਾ ਐਲਾਨ ਕੀਤਾ ਸੀ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਮੰਗਾਂ ਮਸਲੇ ਜਿਹੜੇ ਹੱਲ ਹੋਣਗੇ, ਦਫ਼ਤਰਾਂ 'ਚ, ਥਾਣੇ ਕਚਹਿਰੀਆਂ 'ਚ ਲੋਕਾਂ ਦੀ ਜਿਹੜੀ ਖੱਜਲ ਖਰਾਬੀ ਨਹੀਂ ਹੋਊਗੀ। ਜਿਹੜੇ
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਹੈਗਾ ਵਾ ਐਸ ਡੀ ਐਮ ਆਫਿਸ ਦੇ ਬਾਹਰ ਜਿਹੜਾ ਹੈਗਾ ਧਰਨਾ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਹਰਮੇਸ਼ ਮਾਲੜੀ, ਸੂਬਾ ਵਿੱਤ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਇੱਥੇ ਐਸ ਡੀ ਐਮ ਨਕੋਦਰ ਦੇ ਦਫ਼ਤਰ ਅੱਗੇ ਸਾਡੀ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਮਜ਼ਦੂਰਾਂ ਦੀਆਂ ਬਹੁਤ ਹੀ ਹੱਕੀ ਤੇ ਵਾਜਬ ਮੰਗਾਂ ਦੇ ਵਾਸਤੇ ਇੱਥੇ ਧਰਨਾ ਲਾਇਆ। ਇਹ ਧਰਨਾ ਸਾਡੀ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਤੀਹ ਤੇ ਇਕੱਤੀ ਜਨਵਰੀ ਨੂੰ ਦੋ ਦਿਨ ਲਗਾਤਾਰ ਇਹ ਧਰਨੇ ਲਾਏ ਆ। ਇਹ ਧਰਨੇ ਅੱਜ ਸਾਨੂੰ ਇਸ ਕਰਕੇ ਲਾਉਣ ਲਈ ਮਜਬੂਰ ਹੋਣਾ ਪਿਆ ਕਿ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ, ਜਦੋਂ ਉਹਨਾਂ ਨੇ ਰਾਜਗੱਦੀ ਸਾਂਭਣੀ ਸੀ ਤਾਂ ਉਹਨਾਂ ਨੇ ਬੜੇ ਜੋਸ਼ੋ ਖਰੋਸ਼ ਨਾਲ ਪੰਜਾਬ ਦੇ ਵਿੱਚ ਇਹ ਪ੍ਰਚਾਰ ਕੀਤਾ ਕਿ ਪੰਜਾਬ ਦੀਆਂ ਪਹਿਲੀਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਇਹ ਭ੍ਰਿਸ਼ਟ ਨੇ।
ਦੇ ਉੱਤੇ ਕੀ ਲਿਖਿਆ, ਉਹ ਸਾਰਾ ਐਕਟ ਆ ਜਿਹੜਾ ਬਾਇਓ ਡਾਟਾ ਵਾ, ਵੀ ਜੇਕਰ ਕੋਈ ਵੀ ਦਲਿਤ ਮਜ਼ਦੂਰ, ਉਹਨੂੰ ਕੰਮ ਦੀ ਲੋੜ ਆ, ਉਹ ਬੀਡੀਓ ਦਫ਼ਤਰ ਐਪਲੀਕੇਸ਼ਨ ਦੇ ਕੇ ਕੰਮ ਦੀ ਮੰਗ ਕਰ ਸਕਦਾ।
ਉਹ ਕਹਿੰਦੇ ਸੀ ਕਿ ਇੱਥੇ ਦਾ ਸਰਕਾਰੀ ਤੰਤਰ ਭ੍ਰਿਸ਼ਟ ਆ, ਤੇ ਅਸੀਂ ਕਹਿੰਦੇ ਸੀ ਵੀ ਇੱਥੇ ਵੱਡਾ ਬਦਲਾਅ ਲਿਆਉਣਾ। ਉਹ ਬਦਲਾਅ ਕੀ ਲਿਆਉਣਾ? ਕਹਿੰਦੇ ਸੀ ਵੀ ਕਿਸੇ ਮਜ਼ਦੂਰ ਨੂੰ, ਕਿਸੇ ਕਿਸਾਨ ਨੂੰ, ਕਿਸੇ ਮੁਲਾਜ਼ਮ ਨੂੰ, ਕਿਸੇ ਬੇਰੁਜ਼ਗਾਰ ਨੂੰ ਇੱਥੇ ਧਰਨਾ ਨਹੀਂ ਲਾਉਣਾ ਪਊਗਾ।
ਜੇ ਉਹਨੂੰ ਕੰਮ ਨਹੀਂ ਦਿੱਤਾ ਜਾਂਦਾ, ਉਹਨੂੰ ਖੱਜਲ ਖਰਾਬ ਕੀਤਾ ਜਾਂਦਾ ਪੰਦਰਾਂ ਦਿਨ, ਤੇ ਉਹ ਜਿਹੜਾ ਅਧਿਕਾਰੀ ਆ, ਉਹਦੀ ਤਨਖਾਹ ਦੇ ਵਿੱਚੋਂ ਉਹ ਪੈਸੇ ਕੱਟ ਕੇ ਉਹ ਮਜ਼ਦੂਰ ਨੂੰ ਦਿੱਤੇ ਜਾਣੇ ਆ।
ਕਹਿੰਦੇ ਸੀ ਅਸੀਂ ਰੇਤਾ, ਬਜਰੀ, ਸੀਮੈਂਟ ਜਿਹਦੀ ਬਲੈਕ ਮਾਰਕੀਟਿੰਗ ਚੱਲ ਰਹੀ ਆ, ਉਹ ਬੰਦ ਕਰ ਦਿਆਂਗੇ। ਉਹਨਾਂ ਨੇ ਕਿਹਾ ਸੀ ਕਿ ਇੱਥੇ ਪੰਜਾਬ ਦੇ ਵਿੱਚੋਂ ਜਿਹੜੇ ਚਿੱਟੇ ਵਰਗੇ ਘਾਤਕ ਨਸ਼ੇ ਆ, ਉਹ ਚਾਰ ਮਹੀਨਿਆਂ 'ਚ ਖਤਮ ਕਰ ਦਿਆਂਗੇ।
ਇਹ ਨਰੇਗਾ ਸਕੀਮ ਦਾ ਐਕਟ ਕਹਿੰਦਾ।
ਅਸੀਂ ਕਹਿੰਦੇ ਸੀ ਸਾਰੇ ਦਫ਼ਤਰਾਂ ਦੇ ਵਿੱਚ ਪਾਰਦਰਸ਼ਤਾ ਲਿਆਵਾਂਗੇ, ਕਿਸੇ ਨੂੰ ਰਿਸ਼ਵਤ ਨਹੀਂ ਦੇਣੀ ਪਊਗੀ।
ਕੋਈ ਸਾਈਡ ਦੇ ਉੱਤੇ ਹਾਦਸਾ ਦਫ਼ਤਰ ਦਾ ਕੰਮ ਕਰਦੇ ਆ, ਉਹ ਮਜ਼ਦੂਰ ਦਾ ਬੀਮਾ ਹੁੰਦਾ,
ਪਰ ਅਫਸੋਸ ਦੀ ਗੱਲ ਕਿ ਅੱਜ ਤਿੰਨ ਸਾਲ ਪੂਰੇ ਹੋਣੇ ਵਾਲੇ ਆ, ਇਹ ਸਰਕਾਰ ਨੂੰ ਕੋਈ ਵੀ ਬਦਲਾਅ ਨਹੀਂ ਆਇਆ।
ਉਹ ਬੀਮਾ ਨਹੀਂ ਕੀਤਾ ਜਾਂਦਾ। ਸਾਡੇ ਇੱਥੇ ਬੈਠੇ ਉਹਨਾਂ ਦੇ ਨਰੇਗਾ ਕੰਮ ਹੈ
ਸਗੋਂ ਦੀ ਇਹ ਕਹਿਣਾ ਦੇ ਵਿੱਚ ਸਾਨੂੰ ਕੋਈ ਸੰਕੋਚ ਨਹੀਂ ਕਿ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੀ ਇਹ ਸਰਕਾਰ ਨਖਿੱਧ ਸਾਬਤ ਹੋਈ ਆ।
ਕਿ ਉਹਨਾਂ ਨੂੰ ਇਹ ਗੱਲ ਦਾ ਜੇ ਕਦੇ ਵੀ ਜ਼ਿਕਰ ਕੀਤਾ ਹੋਵੇ,
ਉਸੇ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਵੇਚੇ ਜਾ ਰਹੇ ਨੇ, ਉਸੇ ਤਰ੍ਹਾਂ ਨੌਜਵਾਨਾਂ ਦੀਆਂ ਨਸ਼ਿਆਂ ਕਰਕੇ ਮੌਤਾਂ ਹੋ ਰਹੀਆਂ।
ਉਹ ਦੱਸ ਸਕਦਾ ਕਿ ਕਦੀ ਤੁਹਾਨੂੰ ਦੱਸਿਆ ਜਾਂ ਤੁਹਾਡਾ ਬੀਮਾ ਕਦੀ ਹੋਇਆ, ਉਹ ਨਹੀਂ ਕੀਤਾ ਗਿਆ।
ਪੰਜਾਬ ਦੀ ਹਰ ਗਲੀ, ਨੁੱਕਰ, ਸ਼ਹਿਰ, ਪਿੰਡ ਦੇ ਵਿੱਚ ਲੁੱਟਾਂ ਖੋਹਾਂ ਵਾਲੇ ਦੰਦ ਲਾਉਂਦੇ ਫਿਰਦੇ ਆ, ਲੋਕਾਂ ਦੇ ਉਹ ਧੌਣਾਂ ਵੱਢ ਰਹੇ ਨੇ, ਪਰ ਸਰਕਾਰ ਇੱਥੋਂ ਦੀ ਪੁਲਿਸ ਜਿਹੜੀ ਆ ਉਹ ਸੁੱਤੀ ਪਈ ਆ, ਉਹ ਇਹਦਾ ਕੋਈ ਹੱਲ ਨਹੀਂ ਕਰ ਰਹੀ।
ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਨੇ ਨਵਾਂ ਇੱਕ ਫਾਰਮੂਲਾ ਕੰਮ ਦਾ ਲਿਆਂਦਾ ਹੋਇਆ ਕਿ ਪਹਿਲਾਂ ਹਾਜ਼ਰੀ ਲੱਗਦੀ ਆ ਹੋਰ ਥਾਂ ਦੇ ਉੱਤੇ, ਉੱਥੇ ਫੋਟੋ ਖਿੱਚ ਹੁੰਦੀ ਆ ਤੇ ਕੰਮ ਮਜ਼ਦੂਰਾਂ ਨੂੰ ਕਰਨ ਵਾਸਤੇ ਹੋਰ ਸਾਈਡ ਦੇ ਉੱਤੇ ਲੈ ਲਿਜਾਇਆ ਜਾਂਦਾ।
ਔਰ ਸਭ ਤੋਂ ਵੱਧ ਕੇ ਜਿਹੜੇ ਇੱਥੋਂ ਦੇ ਦਲਿਤ ਮਜ਼ਦੂਰ ਨੇ, ਬੇਜ਼ਮੀਨੇ, ਜਿਹੜੇ ਸਭ ਤੋਂ ਵੱਧ ਲੁੱਟੇ ਲਤਾੜੇ ਨੇ, ਜਿਨ੍ਹਾਂ ਦੇ ਉੱਤੇ ਮਹਿੰਗਾਈ ਦੀ ਮਾਰ ਆ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਿਆਂ ਦੀਆਂ ਪੰਡਾਂ ਭਾਰੀਆਂ ਹੋ ਰਹੀਆਂ, ਜਿਨ੍ਹਾਂ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਲਾਇਆ ਜਾ ਰਿਹਾ ਇੱਥੋਂ ਦੇ ਸਮਗਲਰਾਂ ਵੱਲੋਂ ਸਰਕਾਰ ਦੀ ਸਰਪ੍ਰਸਤੀ ਦੇ ਹੇਠ, ਉਹਨਾਂ ਮਜ਼ਦੂਰਾਂ ਦੀ ਸਰਕਾਰ ਗੱਲ ਸੁਣਨ ਵਾਸਤੇ ਤਿਆਰ ਨਹੀਂ।
ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਛੁੱਟੀ ਹੁੰਦੀ ਆ, ਫਿਰ ਉਸੇ ਜਗ੍ਹਾ ਦੇ ਉੱਤੇ ਜਾ ਕੇ ਉਹਨਾਂ ਦੀ ਫੋਟੋ ਖਿੱਚੀ ਜਾਂਦੀ ਆ ਤੇ ਉੱਥੇ ਹਾਜ਼ਰੀ ਲਗਾਈ ਜਾਂਦੀ ਆ। ਜਿਹੜੇ ਖਿਲਾਫ ਆਪਣੀ ਜਥੇਬੰਦੀ ਨੇ ਆਪਣੇ ਮੰਗ ਪੱਤਰ ਦੇ ਵਿੱਚ ਇਹ ਗੱਲ ਪਾਈ ਆ ਕਿ ਜਿੱਥੇ ਕੰਮ ਕਰਨਾ ਉੱਥੇ ਉਹਨਾਂ ਦੀ ਹਾਜ਼ਰੀ ਲੱਗੇ, ਉੱਥੇ ਉਹਨਾਂ ਦੀ ਫੋਟੋ ਖਿੱਚ ਹੋਣੀ ਚਾਹੀਦੀ ਆ।
ਅਸੀਂ ਪਿਛਲੇ ਤਿੰਨ ਸਾਲਾਂ ਤੋਂ ਇਹ ਸਰਕਾਰ ਦੇ ਬਣਨ ਦੇ ਸਮੇਂ ਤੋਂ ਲੈ ਕੇ ਸਰਕਾਰ ਦੇ ਕਦੇ ਅਸੀਂ ਸੰਗਰੂਰ ਭਗਵੰਤ ਮਾਨ ਦੀ ਕੋਠੀ ਮੂਹਰੇ, ਕਦੇ ਚੰਡੀਗੜ੍ਹ ਮੋਹਾਲੀ ਦੇ ਵਿੱਚ, ਕਦੇ ਕਿਤੇ ਤੇ ਕਦੇ ਕਿਤੇ ਅਸੀਂ ਧਰਨੇ ਲਾਉਨੇ ਆ।
ਇਸੇ ਤਰ੍ਹਾਂ ਹੀ
ਲੱਖਾਂ ਰੁਪਈਏ, ਦਸ ਦਸ ਰੁਪਈਏ ਇਕੱਠੇ ਕਰਕੇ ਅਸੀਂ ਇਕੱਠੇ ਕਰਦੇ ਆ, ਲੋਕਾਂ ਨੂੰ ਲੈ ਕੇ ਜਾਂਦੇ ਆ, ਪਰ ਇਸ ਨਖਿੱਧ ਮੁੱਖ ਮੰਤਰੀ ਨੇ ਅੱਜ ਤੱਕ ਮਜ਼ਦੂਰਾਂ ਦੇ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ।
ਜਿਹੜੇ ਸਾਡੇ ਮਜ਼ਦੂਰਾਂ ਦੇ ਆ ਘਰਾਂ ਦੇ ਵਿੱਚ ਮੀਟਰ ਜਿਹੜੇ ਆ, ਉਹ ਸਰਕਾਰ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਸਹੂਲਤ ਵਾਸਤੇ ਨਵੇਂ ਚਿੱਪ ਵਾਲੇ ਮੀਟਰ ਲਾ ਰਹੀ ਆ।
ਜਿਹੜਾ ਇਹ ਕਹਿੰਦਾ ਸੀ ਕਿ ਮੈਂ ਗਰੰਟੀ ਦਿੰਨਾ ਕਿ ਇੱਥੇ ਜਿਹੜੀ ਪੈਨਸ਼ਨ ਆ ਮੈਂ ਦੁੱਗਣੀ ਕਰੂੰਗਾ, ਕਹਿੰਦਾ ਸੀਗਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਦੇ ਖਾਤੇ ਵਿੱਚ ਪਾਵਾਂਗੇ, ਪਰ ਅੱਜ ਇਹ ਵਾਅਦੇ ਜਿਹੜੇ ਆ ਉਹ ਵਫਾ ਨਹੀਂ ਹੋਏ।
ਜਦੋਂ ਉਹਨਾਂ ਨੂੰ ਆਪਾਂ ਇਕੱਠੇ ਹੋ ਕੇ ਸਵਾਲ ਕਰਦੇ ਆ ਕਿ ਜਿਹੜੇ ਪਹਿਲੇ ਮੀਟਰ ਲੱਗੇ ਹੋਏ ਆ, ਉਹਨਾਂ ਮੀਟਰਾਂ ਦੇ ਵਿੱਚ ਨੁਕਸ ਦੱਸੋ, ਉਹਨਾਂ ਮੀਟਰਾਂ 'ਚ ਨੁਕਸ ਕੀ ਆ?
ਉਹਨਾਂ ਦੇ ਮੰਤਰੀ ਮੰਡਲ ਵੱਲੋਂ ਜਿਹੜੀ ਕੈਬਨਿਟ ਸਬ ਕਮੇਟੀ ਬਣਾਈ ਗਈ ਆ, ਉਹਨਾਂ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ, ਮੰਗਾਂ ਨੂੰ ਜਾਇਜ਼ ਕਿਹਾ, ਮੰਗਾਂ ਮੰਨ ਲਈਆਂ ਗਈਆਂ, ਪਰ ਤਿੰਨ ਸਾਲ ਦੇ ਅਰਸੇ ਦੇ ਵਿੱਚ ਇੱਕ ਵੀ ਮੰਗ ਜਿਹੜੀ ਆ ਉਹ ਮਜ਼ਦੂਰਾਂ ਦੀ ਪੂਰੀ ਨਹੀਂ ਕੀਤੀ।
ਉਹਨਾਂ ਮੀਟਰਾਂ 'ਚ ਨੁਕਸ ਕੋਈ ਨਹੀਂਗਾ। ਸਿਰਫ ਉਹ ਕਾਰਪੋਰੇਟ ਘਰਾਣੇ ਜਿਨ੍ਹਾਂ ਨੇ ਬਿਜਲੀ ਬੋਰਡ ਦਾ ਜਾਲਾ ਸਰਕਾਰ ਦੇ ਕੋਲੋਂ ਖਰੀਦਿਆ ਹੋਇਆ, ਉਹਨਾਂ ਦੀ ਸਹੂਲਤ ਵਾਸਤੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੁਕੰਮਲ ਪੰਜਾਬ ਦੇ ਵਿੱਚ ਉਹ ਚਿੱਪ ਵਾਲੇ ਮੀਟਰ ਲੱਗੇ ਤੇ ਜਿੱਦਾਂ ਆ ਮੋਬਾਈਲਾਂ ਦੇ ਵਿੱਚ ਆਪਾਂ ਨੂੰ ਰੀਚਾਰਜ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਜ਼ੋਰ ਨਾਲ ਕਹਿਣੀ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਨਿੱਧ ਨਖਿੱਧ ਸਰਕਾਰ ਪਿਛਲੀਆਂ ਸਰਕਾਰਾਂ ਵੀ ਨਹੀਂ ਸੀ। ਉਹ ਮੀਟਿੰਗਾਂ ਤਾਂ ਦੇ ਦਿੰਦੇ ਸੀ, ਉਹ ਗੱਲ ਤਾਂ ਸੁਣ ਲੈਂਦੇ ਸੀ, ਇਹ ਤਾਂ ਗੱਲ ਵੀ ਨਹੀਂ ਸੁਣਦਾ। ਸੋ ਇਸ ਕਰਕੇ ਅੱਜ ਜਿਹੜੇ ਪੰਜਾਬ ਦੇ ਦਲਿਤ ਮਜ਼ਦੂਰ ਨੇ, ਉਹ ਬੜੇ ਚੌਤਰਫੇ ਸੰਕਟ ਵਿੱਚ ਘਿਰੇ ਹੋਏ ਆ। ਇੱਕ ਪਾਸੇ ਉਹਨਾਂ ਦੇ ਨੌਜਵਾਨਾਂ ਨੂੰ ਨਸ਼ਿਆਂ ਦੇ ਉੱਤੇ ਲਾਇਆ ਜਾ ਰਿਹਾ, ਸਰਕਾਰ ਦੀਆਂ ਨੀਤੀਆਂ ਰਾਹੀਂ ਉਹਨਾਂ ਨੂੰ ਗੈਂਗਸਟਰ ਬਣਨ ਵਾਲੇ ਪਾਸੇ ਨੂੰ ਧੱਕਿਆ ਜਾ ਰਿਹਾ ਤੇ ਦਫ਼ਤਰਾਂ ਦੇ ਵਿੱਚ ਕੋਈ ਗੱਲ ਨਹੀਂ ਸੁਣੀ ਜਾ ਰਹੀ। ਪੁਲਿਸ ਦਾ ਇੰਨਾ ਉਹਦਾ ਨਖਿੱਧ ਰੋਲ ਹੋ ਗਿਆ ਕਿ ਥਾਣਿਆਂ ਦੇ ਵਿੱਚ ਲੋਕੀ ਆਪਣੀਆਂ ਸ਼ਿਕਾਇਤਾਂ ਲੈ ਕੇ ਜਾਂਦੇ ਆ, ਸਰਕਾਰ ਦੀ ਇਹ ਨੀਤ ਹੈ ਕਿ ਉਹ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਇਸ ਨਕੋਦਰ ਪੁਲਿਸ ਥਾਣੇ ਦੇ ਵਿੱਚ ਵੀ ਕਈ ਇਸ ਤਰ੍ਹਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਹੋਈਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਈਆਂ, ਹੋਰ ਲੋਕਾਂ ਦੇ ਆਪਸੀ ਝਗੜੇ ਹੋਏ। ਅਸੀਂ ਇੱਥੇ ਕਈ ਦਰਖਾਸਤਾਂ ਜਿਹੜੀਆਂ ਦਿੱਤੀਆਂ, ਪਰ ਨਕੋਦਰ ਦੀ ਪੁਲਿਸ ਨੇ ਉਹਦੇ ਵੱਲ ਬਿਲਕੁਲ ਵੀ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਸਰਕਾਰ ਇਹ ਚਾਹੁੰਦੀ ਆ ਕਿ ਲੋਕ ਆਪੋ ਵਿੱਚ ਹੀ ਜਿਹੜੇ ਲੜ ਕੇ ਆ ਉਹ ਮਰ ਜਾਣ। ਇਸ ਕਰਕੇ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਐਲਾਨ ਕਰਦੇ ਆ ਕਿ ਪੰਜਾਬ ਦੇ ਜਿਹੜੇ ਬੇਜ਼ਮੀਨੇ ਮਜ਼ਦੂਰ ਆ, ਉਹ ਅੱਜ ਇਹ ਧਰਨਾ ਲਾ ਕੇ ਅਸੀਂ ਇੱਥੋਂ ਐਲਾਨ ਕਰਨਾ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸਰਕਾਰ ਦੇ ਨਾਲ ਸੰਘਰਸ਼ ਦੇ ਮੈਦਾਨ ਵਿੱਚ ਦੋ ਹੱਥ ਕਰਾਂਗੇ ਤੇ ਪੰਜਾਬ ਦੇ ਦਲਿਤ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਇਹ ਸਰਕਾਰ ਰਾਜਗੱਦੀ ਦੇ ਉੱਤੇ ਬੈਠੀ ਆ, ਉਹ ਲੋਕ ਇਹਨੂੰ ਪੰਜੀ ਦਾ ਭੌਣ ਦਿਖਾਉਣਗੇ।